ਹਾਂਜੀ, ਵਾਹਿਗੁਰੂ ਤੇਰਾ ਸ਼ੁਕਰ ਹੈ। ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਕੇ ਬਾਬੇ ਦਾ ਨਾਮ ਸਵੇਰ ਦੇ 11 ਕੁ ਵਜੇ ਨੇ ਤੇ ਆਪਾਂ ਅੱਜ ਵਿਜ਼ਿਟ ਕਰਨ ਚੱਲੇ ਹਾਂ ਜੀ ਸ਼੍ਰੀ ਮੇਹਦੇਆਣਾ ਸਾਹਿਬ, ਮਾਣੂਕੇ ਗਿੱਲ ਦੇ ਲਾਗੇ ਜੇ ਕਰਕੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ, ਜਿੱਥੇ ਸਿੱਖਾਂ ਦੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਜਿੰਨੀਆਂ ਵੀ ਸਿੱਖ ਇਤਿਹਾਸ ਦੇ ਵਿੱਚ ਹੋਈਆਂ, ਉਹਨਾਂ ਸਾਰਿਆਂ ਦੀਆਂ ਬੁੱਤਾਂ ਦੇ ਵਿੱਚ ਇਤਿਹਾਸ ਨੂੰ ਕਾਇਮ ਕਰਕੇ ਰੱਖਿਆ ਗਿਆ ਹੈ। ਇਹ ਗੁਰਦੁਆਰਾ ਜਿਹੜਾ ਪੂਰੀ ਜਗਤ ਪ੍ਰਸਿੱਧ, ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਕਰ ਚੁੱਕਿਆ ਹੈ। ਲਓ ਜੀ, ਆਪਾਂ ਆਪਣੇ ਪਿੰਡ ਠੂਲੀਵਾਲ ਤੋਂ ਚੱਲ ਕੇ ਮਹਿਲ ਕਲਾਂ ਹੁੰਦੇ ਹੋਏ ਆਪਾਂ ਗੁਰਦੁਆਰਾ ਸ੍ਰੀ ਮੇਹਦੇਆਣਾ ਸਾਹਿਬ ਪੁੱਜਾਂਗੇ ਤੇ ਉੱਥੇ ਚੱਲ ਕੇ ਆਪਾਂ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਫੋਲਾਂਗੇ ਜਿਨ੍ਹਾਂ ਨੂੰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਭੁੱਲਦੀ ਜਾ ਰਹੀ ਹੈ। ਕਿ ਪਹਿਲੇ ਨੰਬਰ ਤੇ punjab ਆਉਂਦਾ ਜਦੋਂ ਚੱਲਦੀ ਗੱਲ ਕੁਰਬਾਨੀਆਂ ਦੀ। ਊਧਮ ਸਿੰਘਾ ਤੇਰਾ ਨਾਂ ਸੁਣ ਕੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ ਲਾਜ ਰੱਖੀ ਆ ਹਿੰਦੁਸਤਾਨੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦੀ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਮੇਹਦੇਆਣਾ ਸਾਹਿਬ, ਮਾਣੂਕੇ ਗਿੱਲ ਦੇ ਕਰਕੇ ਲਾਗੇ ਜੇ ਕਰਕੇ ਜ਼ਿਲ੍ਹੇ ਲੁਧਿਆਣੇ ਦੀ ਧਰਤੀ, ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਸਰੋਵਰ ਦੇ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹੀ ਨੇ ਆ ਕੇ ਇਸ਼ਨਾਨ ਕੀਤਾ ਆਪਾਂ। ਤੇ ਇਹ ਜਿਹੜੀ ਮੇਹਦੇਆਣਾ ਸਾਹਿਬ ਗੁਰਦੁਆਰਾ ਸਾਹਿਬ ਸ਼੍ਰੀ ਮੇਹਦੇਆਣਾ ਸਾਹਿਬ ਪ੍ਰਸਿੱਧ ਹੋਇਆ, ਇੱਥੇ ਸਿੱਖ ਇਤਿਹਾਸ ਦੇ ਵਿੱਚ ਜਿੰਨੀਆਂ ਕੁਰਬਾਨੀਆਂ ਹੋਈਆਂ ਉਹਨਾਂ ਦੇ ਕੁਰਬਾਨੀਆਂ ਦੇ ਬੁੱਤ ਬਣਾਏ ਗਏ। ਜੇਕਰ ਗੱਲ ਕਰੀਏ ਸਿੱਖ ਇਤਿਹਾਸ ਦੇ ਵਿੱਚ ਬੁੱਤ ਕੋਈ ਮਾਇਨੇ ਨਹੀਂ ਰੱਖਦੇ, ਪਰ ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਤੇ ਅੱਜ ਕੱਲ੍ਹ ਦੇ ਜਿਹੜੇ ਭਵਿੱਖ ਦੇ ਆਉਣ ਵਾਲੇ ਸਾਡੇ ਇਤਿਹਾਸ ਦੇ ਵਿੱਚ ਯੋਧੇ ਪੈਦਾ ਹੋਣੇ ਆ, ਉਹ ਸਿੱਖ ਇਤਿਹਾਸ ਨੂੰ ਭੁੱਲਦੇ ਜਾ ਰਹੇ ਆ, ਤਾਂ ਉਹਨਾਂ ਨੂੰ ਯਾਦ ਕਰਵਾਉਣ ਦੇ ਲਈ ਇਹ ਬੁੱਤ ਬਹੁਤ ਵਧੀਆ ਉਪਰਾਲੇ ਦੇ ਵਜੋਂ ਸਿੱਧ ਹੋ ਰਹੇ ਨੇ। ਆਪਾਂ ਗੱਲ ਕਰਾਂਗੇ ਸ਼ਹੀਦੀਆਂ, ਬਹੁਤ ਸਾਰੀਆਂ ਸ਼ਹੀਦੀਆਂ ਜਿਹੜੀਆਂ ਕੁਰਬਾਨੀਆਂ ਕੀਤੀਆਂ ਗਈਆਂ, ਉਹਨਾਂ ਦੇ ਆਪਾਂ ਬੁੱਤ ਆਪਾਂ ਤੁਹਾਡੇ ਸਾਹਮਣੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ। ਆਪਾਂ ਗੁਰੂ ਸਾਹਿਬਾਨਾਂ ਨੂੰ, ਭਾਈ ਮਣੀ ਸਿੰਘ, ਭਾਈ ਤਾਰੂ ਸਿੰਘ, ਜਿਵੇਂ ਉਹਨਾਂ ਨੂੰ ਬੰਦ-ਬੰਦ ਕੱਟੇ ਗਏ, ਜਿਵੇਂ ਆਰਿਆਂ ਦੇ ਵਿੱਚ ਚੀਰੇ ਗਏ, ਆਪਾਂ ਉਹਨਾਂ ਸਾਰਿਆਂ ਦੇ ਆਪਾਂ ਇੱਥੇ ਦਰਸ਼ਨ ਕਰਾਵਾਂਗੇ। ਚਲੋ ਆਪਾਂ ਚੱਲਦੇ ਹਾਂ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ। ਠੀਕ ਸੀ ਨਾ? ਹਾਂਜੀ ਸੰਗਤ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਢਾਬ ਤੇ, ਉਸ ਪਵਿੱਤਰ ਸਰੋਵਰ ਤੇ ਜਿੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹ ਉਹ ਸਰੋਵਰ ਹੈ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕਰਿਆ ਸੀ ਉਸ ਸਮੇਂ ਵਿੱਚ।
1716 ਈਸਵੀ ਚ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੇ ਸਾਥੀ ਸਿੰਘਾਂ ਦੀ ਸ਼ਹੀਦੀ ਉਪਰੰਤ ਮੁਗਲਾਂ ਵੱਲੋਂ ਸਿੰਘਾਂ ਤੇ ਹੋਰ ਵੀ ਅੱਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ ਗਏ। ਉਸ ਸਮੇਂ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਨੇ ਤਾਂ ਜ਼ੁਲਮਾਂ ਦੀ ਹੱਦ ਹੀ ਕਰ ਦਿੱਤੀ। ਜ਼ਕਰੀਆ ਖਾਨ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਣੇ ਸ਼ੁਰੂ ਕਰ ਦਿੱਤੇ। ਉਸ ਨੇ ਆਪਣੀ ਸਲਤਨਤ ਵਿੱਚ ਇਹ ਕਹਿ ਦਿੱਤਾ ਕਿ ਜਿਹੜਾ ਸਿੰਘਾਂ ਦੇ ਸਿਰ ਲੈ ਕੇ ਆਵੇਗਾ, ਉਹ ਉਸ ਨੂੰ ਮੋਹਰਾਂ ਦੇ ਨਾਲ ਨਵਾਜਿਆ ਜਾਵੇਗਾ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਜੰਗਲਾਂ ਵਿੱਚ ਰਹਿੰਦੇ ਸਿੰਘਾਂ ਦੀ ਅਕਸਰ ਮਦਦ ਕਰਿਆ ਕਰਦੇ ਸਨ। ਤਾਂ ਇਹ ਗੱਲ ਕਿਸੇ ਨੇ ਚੁਗਲੀ ਦੇ ਤਹਿਤ ਮੁਗਲ ਬਾਦਸ਼ਾਹ ਦਿੱਲੀ ਦੇ ਗਵਰਨਰ ਜ਼ਕਰੀਆ ਖਾਨ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਤਾਂ ਜ਼ਕਰੀਆ ਖਾਨ ਨੇ ਇਹ ਹੁਕਮ ਕਰ ਦਿੱਤਾ ਤੇ ਕਾਜੀ ਦੇ ਫਤਵੇ ਦੇ ਅਨੁਸਾਰ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹ ਦਿੱਤੀ ਗਈ। ਕਿ ਤਾਰੂ ਸਿਉਂ ਨੇ ਕੀਤੀ ਨਾ ਕਚਹਿਰੀ 'ਚ ਸਲਾਮ ਜਾ ਕੇ, ਵਾਹਿਗੁਰੂ ਦੀ ਫਤਿਹ ਉੱਚੀ ਗੱਜ ਕੇ ਬੁਲਾਈ ਹੈ। ਕਾਜੀ ਹਥਿਆਰੇ ਨੇ ਜੋ ਫਤਵਾ ਹੈ ਲਾਇਆ, ਫਿਰ ਰੰਬੀ ਨਾਲ ਸੂਰਮੇ ਨੇ ਖੋਪੜੀ ਲੁਹਾਈ ਹੈ, ਰੰਬੀ ਨਾਲ ਸੂਰਮੇ ਨੇ ਫਿਰ ਖੋਪੜੀ ਲੁਹਾਈ ਹੈ। ਆਓ ਜੀ ਹੁਣ ਦਰਸ਼ਨ ਕਰੀਏ ਧੰਨ ਧੰਨ ਭਾਈ ਮਤੀ ਦਾਸ ਸਾਹਿਬ ਜੀ ਦੇ, ਜਿਨ੍ਹਾਂ ਨੂੰ ਮੁਗਲ ਬਾਦਸ਼ਾਹ ਦੁਆਰਾ ਇਸਲਾਮ ਧਰਮ ਨੂੰ ਕਬੂਲ ਕਰਨ ਦੇ ਲਈ ਮਜਬੂਰ ਕੀਤਾ ਗਿਆ ਤੇ ਉਹਨਾਂ ਦੇ ਮਨ੍ਹਾ ਕਰਨ ਉਪਰੰਤ ਉਹਨਾਂ ਨੂੰ ਆਰੇ ਦੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਗਿਆ। ਤੁਹਾਨੂੰ ਲੈ ਕੇ ਚੱਲਦੇ ਹਾਂ ਖਿਦਰਾਣੇ ਦੀ ਢਾਬ ਦਾ ਜਿਹੜਾ ਯੁੱਧ ਹੋਇਆ। ਖਿਦਰਾਣਾ ਜਿਹੜਾ ਕਿ ਅੱਜ ਕੱਲ੍ਹ ਸ਼੍ਰੀ ਮੁਕਤਸਰ ਸਾਹਿਬ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ। ਇਹ ਖਿਦਰਾਣੇ ਦੀ ਢਾਬ, ਸਿੰਘਾਂ ਸੂਰਮਿਆਂ ਧੂੜ ਨਾ ਪੈਣ ਦਿੱਤੀ ਸਿੱਖੀ ਧਰਮ ਅਤੇ ਅਣਖ ਦੀ ਤਾਬ ਉੱਤੇ, ਅਣਗਿਣਤ ਹੀ ਦੁਸ਼ਮਣਾਂ ਝਪਟ ਮਾਰੀ ਗਿਣਵੇਂ ਖਾਲਸਿਆਂ ਤੇ ਗੁਰੂ ਸਾਹਿਬ ਉੱਤੇ। ਇਹ ਖਿਦਰਾਣੇ ਦੀ ਢਾਬ ਦਾ ਯੁੱਧ ਇੱਥੇ ਬੁੱਤ ਬਿਆਨ ਕਰਦੇ ਨੇ ਕਿਵੇਂ ਸਿੱਖਾਂ ਨੇ ਬਹਾਦਰੀ ਦੇ ਨਾਲ ਖਿਦਰਾਣੇ ਦੀ ਢਾਬ ਦਾ ਯੁੱਧ ਲੜਿਆ। ਆਓ ਹੁਣ ਝਾਤ ਮਾਰੀਏ ਠੰਡੇ ਬੁਰਜ ਦੇ ਉੱਪਰ, ਜਿੱਥੇ ਮਾਤਾ ਗੁਜਰੀ ਤੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੇ ਹੁਕਮ ਤੇ ਕੈਦ ਕਰਕੇ ਰੱਖਿਆ ਗਿਆ। ਕੈਦ ਕਰਨ ਤੋਂ ਬਾਅਦ ਸੂਬਾ ਸਰਹੰਦ ਨੇ ਹੁਕਮ ਕਰ ਦਿੱਤੇ ਕਿ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਉਸ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਵੇ। ਪੇਸ਼ ਕਰਨ ਤੋਂ ਬਾਅਦ ਸੂਬਾ ਸਰਹੰਦ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਲਾਲਚ ਦਿੱਤੇ ਗਏ ਕਿ ਤੁਸੀਂ ਇਸਲਾਮ ਧਰਮ ਕਬੂਲ ਕਰੋ, ਤੇ ਉਹਨਾਂ ਦੇ ਮਨ੍ਹਾ ਕਰਨ ਉਪਰੰਤ ਉਹ ਅਡੋਲ ਖੜ੍ਹੇ ਰਹੇ ਤੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾਉਂਦੇ ਹੋਏ ਸਰਹੰਦ ਦੀ ਇੱਟ ਇੱਟ ਖੜਕਾ ਦਿੱਤੀ। ਇਸ ਤੋਂ ਬਾਅਦ ਵਜ਼ੀਰ ਖਾਂ ਸੂਬਾ ਸਰਹੰਦ ਨੇ ਗੁੱਸੇ ਦੇ ਵਿੱਚ ਆ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ, ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦੇ ਹੁਕਮ ਕਰ ਦਿੱਤੇ। ਤੇ ਉਹਨਾਂ ਦੀ ਇਹ ਸ਼ਹਾਦਤ ਸਾਨੂੰ ਅੱਜ ਵੀ ਯਾਦ ਕਰਵਾਉਂਦੀ ਹੈ ਤੇ ਇਹ ਕਹਿੰਦੀ ਹੈ ਕਿ ਰੁੱਝੇ ਰਹਿਓ ਨਾ ਕ੍ਰਿਸਮਸ ਦੀਆਂ ਛੁੱਟੀਆਂ ਵਿੱਚ, ਚਮਕੌਰ ਦੀ ਗੜ੍ਹੀ ਵੀ ਯਾਦ ਰੱਖਿਓ, ਛੋਟੇ ਲਾਲ ਤੇ ਦਾਦੀ ਨੂੰ ਭੁੱਲਿਓ ਨਾ, ਠੰਡੇ ਬੁਰਜ ਦੀ ਠੰਡ ਵੀ ਯਾਦ ਰੱਖਿਓ। ਰੰਗਾਂ ਵਿੱਚ ਬੇਸ਼ੱਕ ਰਹਿਓ ਰੰਗੇ, ਕੁਝ ਇਤਿਹਾਸ ਦੇ ਰੰਗ ਵੀ ਯਾਦ ਰੱਖਿਓ। ਹਰ ਧਰਮ ਦੀ ਕਦਰ ਖੂਬ ਕਰਨੀ, ਸਿੱਖੀ ਨਾਲ ਸੰਬੰਧ ਵੀ ਯਾਦ ਰੱਖਿਓ। ਹਰ ਧਰਮ ਦੀ ਕਦਰ ਖੂਬ ਕਰਨੀ, ਸਿੱਖੀ ਨਾਲ ਸੰਬੰਧ ਵੀ ਯਾਦ ਰੱਖਿਓ। ਕਿ ਨੌਵੇਂ ਗੁਰੂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦਾ। ਨੇਤ ਖੁੱਲ੍ਹੇ ਤੇ ਫਰਕਦੇ ਬੁੱਲ੍ਹ ਦੋਵੇਂ, ਬਸ ਤੁਕਾ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਇਹ ਹੈ ਨੌਵੇਂ ਗੁਰੂ ਦਾ ਸਿੱਖ, ਨੌਵੇਂ ਗੁਰੂ ਯਾਨੀ ਕਿ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਭਾਈ ਦਿਆਲਾ ਜੀ, ਜਿਸ ਨੂੰ ਉਬਲਦੀ ਦੇਗ ਦੇ ਵਿੱਚ ਜ਼ਾਲਮਾਂ ਨੇ ਉਬਾਲ ਕੇ ਸ਼ਹੀਦ ਕਰ ਦਿੱਤਾ, ਭਾਈ ਦਿਆਲਾ ਜੀ। ਕਹਿੰਦੇ ਜਦੋਂ ਵੀ ਸਿੱਖ ਕੌਮ ਦੀ ਗੱਲ ਚੱਲੂ, ਸਿੱਖ ਕੌਮ ਦੇ ਇਤਿਹਾਸ ਦੀ ਗੱਲ ਚੱਲੂ, ਜਿੰਨਾ ਰੋਲ, ਜਿੰਨਾ ਯੋਗਦਾਨ ਸਿੰਘਾਂ ਦਾ ਰਿਹਾ ਤੇ ਓਨਾ ਹੀ ਯੋਗਦਾਨ ਸਿੰਘਣੀਆਂ ਦਾ ਰਿਹਾ, ਜਿਨ੍ਹਾਂ ਨੇ ਇਸਲਾਮ ਨਹੀਂ ਕਬੂਲਿਆ। ਮੀਰ ਮੰਨੂ ਵਰਗੇ ਸ਼ਾਸਕਾਂ ਨੇ ਉਹਨਾਂ ਦੇ ਪੁੱਤਾਂ ਦੇ ਟੋਟੇ-ਟੋਟੇ ਕਰਕੇ ਉਹਨਾਂ ਦੇ ਗਲਾਂ ਵਿੱਚ ਪਾ ਦਿੱਤੇ, ਪਰ ਉਹਨਾਂ ਨੇ ਇਸਲਾਮ ਕਬੂਲ ਨਹੀਂ ਕੀਤਾ। ਤੇ ਇਹਨਾਂ ਸਿੰਘਣੀਆਂ ਨੇ ਸਿੱਖ ਕੌਮ ਦਾ ਸਿਰ ਹੋਰ ਵੀ ਫਖਰ ਨਾਲ ਉੱਚਾ ਕਰ ਦਿੱਤਾ। ਆਓ ਹੁਣ ਝਾਤ ਮਾਰੀਏ ਇੱਕ ਸੁਬੇਗ ਸਿੰਘ ਤੇ ਉਸ ਦੇ ਪੁੱਤਰ ਸ਼ਾਹਬਾਜ਼ ਸਿੰਘ, ਜਿਨ੍ਹਾਂ ਨੇ ਇਸਲਾਮ ਧਰਮ ਦੀ ਈਨ ਨਹੀਂ ਮੰਨੀ ਤੇ ਉਹਨਾਂ ਨੂੰ ਮੁਗਲ ਬਾਦਸ਼ਾਹ ਵੱਲੋਂ ਚਰਖੜੀਆਂ ਦੇ ਵਿੱਚ ਚੀਰਿਆ ਗਿਆ। ਇਹ ਕਿਹਾ ਗਿਆ ਕਿ ਚਰਖੜੀਆਂ ਦੇ ਦੰਦੇ ਤਿੱਖੇ ਕਰ ਲਓ ਤੇ ਇਹਨਾਂ ਨੂੰ ਚਰਖੜੀਆਂ ਦੇ ਵਿੱਚ ਚੀਰ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ ਵੀ ਸਿੱਖ ਇਤਿਹਾਸ ਦੇ ਵਿੱਚ ਲੱਖਾਂ ਕੁਰਬਾਨੀਆਂ ਸਿੱਖਾਂ ਯੋਧਿਆਂ ਸੂਰਵੀਰਾਂ ਦੀਆਂ ਹੋਈਆਂ। ਆਹ ਤੁਸੀਂ ਦੇਖ ਰਹੇ ਹੋ ਭਾਈ ਜੈ ਸਿੰਘ ਖਲਕਟ, ਜਿਨ੍ਹਾਂ ਨੂੰ ਪੰਡ ਮੋਮਨਾਂ ਦੀ, ਪੰਡ ਮੋਮਨਾਂ ਦੀ ਮਤਲਬ ਜਿਸ ਦੇ ਵਿੱਚ ਹੁੱਕਾ ਸੀ, ਉਸ ਨੂੰ ਉਠਾਉਣ ਦੇ ਲਈ ਕਿਹਾ ਗਿਆ ਇਹਨਾਂ ਨੂੰ, ਪਰ ਇਹਨਾਂ ਨੇ ਮਨ੍ਹਾ ਕਰ ਦਿੱਤਾ ਗਿਆ ਤਾਂ ਇਹਨਾਂ ਦੀ ਖੱਲ ਲਾਹੀ ਗਈ। ਤੁਸੀਂ ਦੇਖ ਰਹੇ ਹੋ ਵੀ ਕਿੰਨੇ ਸਿੰਘਾਂ ਦੇ ਉੱਪਰ ਸਿੱਖ ਇਤਿਹਾਸ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਔਰ ਕਿੰਨੇ ਕਿੰਨੇ ਜ਼ੁਲਮ ਜ਼ਾਲਮਾਂ ਨੇ ਕੀਤੇ ਤੇ ਕਿੰਨੇ ਅੱਤਿਆਚਾਰ ਕੀਤੇ, ਪਰ ਫਿਰ ਵੀ ਸਿੰਘ ਅਡੋਲ ਰਹੇ ਔਰ ਆਪਣੇ ਧਰਮ ਤੋਂ ਨਾ ਡੋਲੇ ਤੇ ਈਨ ਮੰਨਣ ਤੋਂ ਮਨ੍ਹਾ ਕਰਦੇ ਰਹੇ। ਅੰਤ ਵਿੱਚ ਆਪਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਦੇਖਿਆ। ਬੁੱਤ ਦੇਖਣ ਉਪਰੰਤ ਆਪਾਂ ਗੁਰੂ ਕਾ ਲੰਗਰ ਛਕਿਆ ਤੇ ਲੰਗਰ ਛਕਣ ਤੋਂ ਬਾਅਦ ਆਪਾਂ ਸਿੱਖ ਇਤਿਹਾਸ ਦੇ ਸਕੂਲ ਵਿੱਚੋਂ ਬਹੁਤ ਅਣਮੁੱਲਾ ਗਿਆਨ ਪ੍ਰਾਪਤ ਕੀਤਾ ਤੇ ਆਪਣੇ ਘਰ ਵੱਲ ਰਵਾਨਗੀ ਪਾਈ।